ਸਭ ਤੋਂ ਪਹਿਲਾਂ ਤਾਂ ਆਪਣੇ ਜਿਹੜੇ ਆਰਟਿਸਟ ਆ, ਇਹਨਾਂ ਦੇ ਲਈ ਤਾੜੀ ਲਾ ਦਿਓ। ਬਹੁਤ ਵਧੀਆ ਆਰਟ ਨਾਲ ਇਹਨਾਂ ਦੀ ਐਕਟਿੰਗ ਆ। ਔਰ ਗਵਰਨਮੈਂਟ ਕਾਲਜ ਬਰਜਿੰਦਰਾ ਕਾਲਜ, ਇਹ ਸਭ ਤੋਂ ਵੱਡੀ ਗੱਲ ਆ ਵੀ ਉਸੇ ਕਾਲਜ ਦੇ ਵਿੱਚ ਮੈਂ ਵੀ ਐਮਏ ਕੀਤੀ ਆ, ਬਰਜਿੰਦਰਾ ਕਾਲਜ ਤੋਂ, ਜਿੱਥੋਂ ਬਾਈ ਜੀ ਪੜ੍ਹ ਕੇ ਤੇ ਅਗਾਂਹ ਥੀਏਟਰ 'ਚ ਗਏ ਆ। ਉਹ ਸਾਡੇ ਨਾਲ ਦੇ ਸਟੂਡੈਂਟ ਬਹੁਤ ਸਾਰੇ ਹੁੰਦੇ ਸੀ ਜਿਹੜੇ ਕਿ ਉੱਥੋਂ ਐਮਏ ਕਰਦੇ ਹੁੰਦੇ ਸਾਡੇ ਨਾਲ ਹੀ, ਪੰਜਾਬੀ ਦੀ ਜਾਂ ਜੋ ਵੀ ਐਮਏ ਕਰਦੇ ਸੀ। ਥੀਏਟਰ ਬਾਕਮਾਲ ਆ ਜੀ, ਫਰੀਦਕੋਟ ਦਾ ਥੀਏਟਰ ਬਾਕਮਾਲ ਆ, ਬੜੇ ਤਕੜੇ ਆਰਟਿਸਟ ਆ ਉੱਥੇ। ਹੋਰ ਵੀ ਬਹੁਤ ਸਾਰੇ ਮੁੰਡੇ ਆਪਾਂ ਨੂੰ ਮਿਲਦੇ, ਮੇਰੇ ਨਾਲ ਦੇ ਸੰਗੀ ਸਾਥੀ ਵੀ ਹੈਗੇ ਆ ਜਿਨ੍ਹਾਂ ਨੇ ਐਮਏ ਵੀ ਥੀਏਟਰ ਚੋਂ ਕੀਤੀ, ਥੋੜ੍ਹਾ ਬਹੁਤ ਰੋਲ ਵੀ ਮਿਲ ਰਹੇ ਉਹਨਾਂ ਨੂੰ ਕੁਛ ਨਾ ਕੁਛ, ਕਿਸੇ ਫਿਲਮ 'ਚ ਮਿਲ ਗਿਆ ਜਾਂ ਕਿਤੇ ਵੀ ਮਿਲ ਗਿਆ, ਹੈ ਨਾ। ਸੋ ਇਹ ਬਾਕਮਾਲ ਆ। ਤੇ ਦੂਸਰਾ ਜਿਹੜਾ ਮੈਸੇਜ ਇਹਨਾਂ ਦਾ ਸੀਗਾ ਯੁੱਧ ਨਸ਼ਿਆਂ ਵਿਰੁੱਧ, ਹੈ ਨਾ, ਉਹ ਬਹੁਤ ਹੀ ਵਧੀਆ ਤਰੀਕੇ ਨਾਲ ਆਪਾਂ ਨੂੰ ਕਨਵੇ ਹੋਇਆ ਸਾਰਿਆਂ ਨੂੰ। ਤੇ ਤੁਸੀਂ ਕੋਸ਼ਿਸ਼ ਕਰਨੀ ਆ ਵੀ ਇਹਦੇ ਵਿੱਚ ਆਪਾਂ ਵੀ ਥੋੜ੍ਹਾ ਬਹੁਤਾ ਯੋਗਦਾਨ ਪਾਈਏ। ਤੇ ਇਹ ਜਿਹੜਾ ਆਪਾਂ ਨੂੰ ਕੋਹੜ ਆ ਜਿਹੜਾ ਹੈ ਨਾ, ਇਹ ਜਿਹੜਾ ਕੋਹੜ ਦਿਨੋਂ ਦਿਨ ਵੱਧ ਰਿਹਾ, ਜਿਵੇਂ ਮੈਂ ਦੇਖ ਰਿਹਾ, ਪਰਸੋਂ ਮੈਂ ਆਪਣੇ ਇੱਥੇ ਪੰਨੀ ਵਾਲੇ ਵੋਟ ਕੱਟ ਰਿਹਾ ਸੀਗਾ, ਮੈਂ ਵੋਟਾਂ ਦੀ ਚੈਕਿੰਗ ਕਰ ਰਿਹਾ ਸੀ ਤੇ ਮੈਂ ਵੇਖਿਆ ਵੀ ਇੱਕ ਮੁੰਡਾ 22 ਸਾਲ ਦਾ, ਉਹਨੇ ਮੇਰੇ ਵੋਟ ਬਣਾਈ ਆ ਸਾਲ ਕੁ ਪਹਿਲਾਂ। ਉਹ ਮੈਨੂੰ ਕਹਿੰਦੇ, "ਯਾਰ, ਇਹ ਤੇ ਡੈਥ ਹੋ ਗਈ।" ਮੈਂ ਸੋਚਿਆ ਇਹ ਡੈਥ ਹੋ ਗਈ, ਕਿਵੇਂ ਡੈਥ ਹੋ ਗਈ? ਉਹ ਕਹਿੰਦੇ ਯਾਰ ਇਹਨੇ ਟੀਕਾ ਲਾਇਆ ਸੀ ਤੇ ਟੀਕਾ ਵਿੱਚ ਹੀ ਰਹਿ ਗਿਆ। ਆਹ ਥੋੜ੍ਹੇ ਦਿਨਾਂ ਦੀ ਗੱਲ ਹੀ ਆ, ਹਰਬੰਸ ਸਿੰਘ ਆ ਉਹਦਾ ਮੁੰਡਾ। ਤੋ ਬੜਾ ਅਫਸੋਸ ਆ ਆਪਾਂ ਨੂੰ, ਜਿਹੜੀ ਐਜ਼ it is ਜੋ ਵੀ ਗੱਲ ਕੀਤੀ ਆ ਆਪਣੇ ਬਾਈ ਜੀ ਨੇ, ਇਹ ਸਾਰਾ ਕੁਛ ਐਜ਼ it is ਆਪਣੇ ਨਾਲ ਵਾਪਰ ਰਿਹਾ, ਅੱਜ ਕੱਲ੍ਹ ਦੀ ਘਟਨਾਵਾਂ ਵਾਪਰ ਰਹੀਆਂ, ਹੈ ਨਾ। ਔਰ ਇਹ ਬਹੁਤ ਜ਼ਿਆਦਾ ਵੱਡੀ ਲਾਹਨਤ ਆ ਆਪਣੇ ਲਈ, ਸਭ ਤੋਂ ਵੱਡੀ ਲਾਹਨਤ ਆ ਚਿੱਟਾ, ਜਿਹੜਾ ਸਭ ਅੱਜ ਕੱਲ੍ਹ ਦੇ ਨੌਜਵਾਨਾਂ ਦਾ ਜਿਹੜੇ ਸ਼ਿਕਾਰ ਹੋ ਚੁੱਕੇ ਆ। ਤੁਸੀਂ ਅਜੇ ਪਲੱਸ 1, 2 ਵਾਲੇ ਆ, ਤੁਸੀਂ ਇਸ ਕੋਹੜ ਤੋਂ ਬਚ ਕੇ ਰਹਿਣਾ, ਨਹੀਂ ਤਾਂ ਵਾਕਈ ਬੁੱਢੇ ਨਹੀਂ ਹੋਣਾ। ਜਿਵੇਂ ਡਾਇਲੌਗ ਸੀ ਨਾ ਬਾਈ ਦਾ ਵੀ, ਕਹਿੰਦਾ ਮੈਂ ਨਸ਼ੇ ਕਰਨ ਵਾਲੇ ਤਾਂ ਬੁੱਢੇ ਹੀ ਨਹੀਂ ਹੁੰਦੇ, ਉਹ ਬੁੱਢੇ ਹੋਣਾ ਹੀ ਨਹੀਂ ਉਹਨਾਂ ਨੇ, ਟੀਕਾ ਲਾ ਕੇ ਪਹਿਲਾਂ ਹੀ ਗੱਡੀ ਚੜ੍ਹ ਜਾਣਾ ਉਹਨਾਂ ਨੇ, ਹੈ ਨਾ। ਇਸੇ ਲਈ ਇਸ ਕੋਹੜ ਤੋਂ ਬਚੋ, ਠੀਕ ਹੈ, ਜਿੰਨਾ ਹੋ ਸਕਦਾ ਬਚੋ। ਤੇ ਦੋ ਤਿੰਨ ਬਹੁਤ ਵਧੀਆ ਮੈਸੇਜ, ਬੜੀ ਵਧੀਆ ਗੱਲ ਕੀਤੀ ਆ। ਦੂਸਰੇ ਨੰਬਰ ਤੇ ਜਿਹੜਾ ਅੱਜ ਕੱਲ੍ਹ ਸੋਸ਼ਲ ਮੀਡੀਆ, ਔਰ ਵਾਕਈ ਸੱਚ ਆ ਵੀ ਇਹਦੇ 'ਚ ਸਭ ਤੋਂ ਜ਼ਿਆਦਾ ਜਿਹੜਾ ਸੋਸ਼ਲ ਮੀਡੀਆ, ਜਿਵੇਂ ਆਪਣਾ ਉਹ ਇੰਸਟਾਗ੍ਰਾਮ ਦੀ ਗੱਲ ਵੀ ਬਾਈ ਜੀ ਨੇ ਕੀਤੀ ਆ, ਉਹਦੇ ਵਿੱਚ ਸਭ ਤੋਂ ਜ਼ਿਆਦਾ ਕੁੜੀਆਂ ਇਨਵੋਲਵ ਔਰ ਕੁੜੀਆਂ ਦੇ ਜਿਹੜੇ ਜ਼ਿਆਦਾ ਆਈਡੀਆਂ ਊਡੀਆਂ ਬਣਾ ਰਹੀਆਂ, ਹੈ ਨਾ। ਸਭ ਤੋਂ ਵੱਡਾ ਕੋਹੜ ਨਸ਼ੇ ਤੋਂ ਵੀ ਜ਼ਿਆਦਾ ਖਤਰਨਾਕ ਆ ਇਹ, ਇਹ ਉਸ ਤੋਂ ਵੀ ਜ਼ਿਆਦਾ ਭਿਆਨਕ ਆ, ਠੀਕ ਹੈ। ਇਹ ਦੋ ਚੀਜ਼ਾਂ ਤੋਂ ਜੇ ਤੁਸੀਂ ਬਚ ਗਏ ਤਾਂ ਮੈਂ ਪ੍ਰੋਮਿਸ ਕਰਦਾ, ਆਹ ਜਿੰਨੇ ਵੀ ਬੈਠੇ ਆ ਸਾਰੇ ਕਾਮਯਾਬ ਹੋ ਜਾਓਗੇ, ਸਾਰੇ ਦੇ ਸਾਰੇ ਕਾਮਯਾਬ ਹੋ ਜਾਓਗੇ। ਪਰ ਜਿਹੜੇ ਇਹਦੇ ਚੋਂ ਲਟਕ ਜਾਣਗੇ, ਉਹ ਬੰਦੇ ਲਟਕਣਗੇ, ਉਹ ਚਾਹੇ ਉਹ ਕੁੜੀਆਂ ਉਹਦੇ ਰੂਪ 'ਚ ਹੈਗੀਆਂ, ਆਪਣਾ ਸੋਸ਼ਲ ਮੀਡੀਆ ਦੇ ਰੂਪ 'ਚ ਆ, ਮੁੰਡੇ ਆ ਚਾਹੇ ਉਹ, ਤੇ ਚਾਹੇ ਚਿੱਟੇ ਦੇ ਰੂਪ 'ਚ ਵੱਧ ਤੋਂ ਵੱਧ ਮੁੰਡੇ ਆ, ਹੈ ਨਾ। ਇਹ ਦੋਨੇ ਬਰਾਬਰ ਕੋਹੜ ਆ, ਇਹਨਾਂ ਨੂੰ ਆਪਾਂ ਖਤਮ ਕਰਨਾ, ਕੋਸ਼ਿਸ਼ ਕਰਨੀ ਆ। ਤੁਹਾਡਾ ਵੀ ਇਹ ਦੇਖੋ ਬੜੀ ਵੱਡੀ ਗੱਲ ਆ ਵੀ ਘਰ ਹਰ ਹਰ ਸਕੂਲਾਂ 'ਚ ਜਾ ਜਾ ਕੇ ਜਿਹੜੇ ਮੈਸੇਜ ਕਨਵੇ ਕਰ ਰਹੇ ਆ ਨਾ, ਇਸ ਤੋਂ ਵੱਡਾ ਪੁੰਨ ਹੀ ਹੈ ਨਹੀਂ ਗਾ ਕੋਈ। ਸਭ ਤੋਂ ਵੱਡਾ ਪੁੰਨ ਕਰ ਰਹੇ ਆ ਬਾਈ ਜੀ, ਕਿੰਨੀ ਮਿਹਨਤ ਕਰ ਰਹੇ ਆ ਨਾ। ਉਹ ਨਾਲ ਇਹਨਾਂ ਦੇ ਲੇਡੀਜ਼ ਆ, ਵੇਖ ਲਓ ਤੁਸੀਂ ਆਪ ਹੀ ਹਿਸਾਬ ਲਾ ਲਓ। ਇਹ ਮਤਲਬ ਬਹੁਤ ਵੱਡੀ ਗੱਲ ਹੁੰਦੀ ਆ ਇਹ, ਬਹੁਤ ਵੱਡਾ, ਮੈਨੂੰ ਲੱਗਦਾ ਵੀ ਸਭ ਤੋਂ ਵੱਡਾ ਦਾਨ ਆ ਇਹ, ਜਿਹੜਾ ਇਹ ਮਤਲਬ ਮੈਸੇਜ ਕਨਵੇ ਹੋ ਰਿਹਾ ਹੈ ਨਾ। ਸੋ ਇੱਕ ਵਾਰ ਫਿਰ ਇਹਨਾਂ ਦੇ ਨਾਂ ਦੀਆਂ ਤਾੜੀਆਂ।